ਸਰ, ਇਹ ਨਾ ਜਿਹੜਾ ਸੈਂਟਰ ਸਟੇਟ ਰਿਲੇਸ਼ਨ ਹੈ, ਇਹਦੇ ਤੇ ਸਰਕਾਰੀਆ ਕਮਿਸ਼ਨ ਬੈਠਿਆ ਸਨ ਤਿਰਾਸੀ ਦੇ ਵਿੱਚ, ਉਹਨੇ ਆਪਣੀ ਰਿਪੋਰਟ ਦਿੱਤੀ ਅਠਾਸੀ ਦੇ ਵਿੱਚ।
ਹਾਂ। ਜੀ। ਹੂੰ। ਹੂੰ।
ਉਹਦੇ ਵਿੱਚੋਂ ਤਕਰੀਬਨ ਇੱਕ ਸੌ ਦੋ ਸੌ ਸੰਤਾਲੀ ਸੀਗੀਆਂ ਉਹਨਾਂ ਦੀ ਰੈਕਮੈਂਡੇਸ਼ਨ, ਉਹਨਾਂ ਚੋਂ ਇੱਕ ਸੌ ਚੁਰਾਸੀ ਮੰਨ ਲਈਆਂ ਗਈਆਂ।
ਹੂੰ।
ਉਹਦੇ 'ਚ ਇੱਕ ਬੜੀ ਰੈਕਮੈਂਡੇਸ਼ਨ ਇੰਪੋਰਟੈਂਟ ਸੀ ਵੀ ਜਦੋਂ ਤੁਸੀਂ ਗਵਰਨਰ ਲਾਣਾ ਹੈ ਨਾ ਸਟੇਟ ਦੇ ਵਿੱਚ, ਉਹ ਸਟੇਟ ਦੇ ਜਿਹੜਾ ਚੀਫ ਮਿਨਿਸਟਰ ਹੈ ਉਹਦੇ ਨਾਲ ਤੁਹਾਡੀ ਗੱਲਬਾਤ ਕਰੋ,
ਹੂੰ। ਹੂੰ। ਜੀ ਬਿਲਕੁਲ।
ਉਹਨਾਂ ਦੀ ਉਹਨਾਂ ਦੀ ਪਸੰਦ ਦਾ ਹੋਵੇ ਤੇ ਕੋ ਟਰਮੀਨਸ ਹੋ ਸਕਦਾ।
ਸਹਿਮਤੀ ਹੋਵੇ, ਉਹਦੀ ਸਹਿਮਤੀ ਹੋਵੇ, ਪਸੰਦ ਦਾ ਭਾਵੇਂ ਨਾ ਹੋਵੇ, ਸਹਿਮਤੀ ਹੋਵੇ।
ਤਿੰਨਾਂ ਚਾਰਾਂ ਬੰਦਿਆਂ ਚ ਜੇ ਇੱਕ ਨੂੰ ਚੁਣਨਾ ਹੋਊਗਾ ਤਾਂ ਸਹਿਮਤੀ ਹੋਊਗੀ ਨਾ, ਮਤਲਬ ਉਹਦੇ ਤੇ ਉਹ ਨਾਂ ਤੇ ਸਹਿਮਤ ਹੋਣ।
ਜੀ। ਹੂੰ।
ਇਹ ਜਿਹੜਾ ਪ੍ਰਾਵਧਾਨ ਹੈ ਕਨਸਟੀਟਿਊਸ਼ਨ ਚ ਲਿਆਉਣ ਦੀ ਜ਼ਰੂਰਤ ਹੈ, ਆਇਆ ਨਹੀਂ ਹੈ।
ਹੂੰ।
ਤੇ ਉਹਦਾ ਜਿਹੜਾ ਟੈਨਿਓਰ ਹੈ ਫਿਰ ਇਹ ਝਗੜੇ ਨਹੀਂ ਹੋਣਗੇ, ਕਿਉਂਕਿ ਤੁਹਾਡਾ ਜਿਹੜਾ ਟੈਨਿਓਰ ਆ ਉਹਦੇ ਨਾਲ, ਹਾਂ ਹਾਂ ਉਹਨਾਂ ਦੇ ਵਿੱਚ ਆਪਸ 'ਚ ਉਹਨਾਂ ਨੂੰ ਪਤਾ ਹੋਏਗਾ ਵੀ ਇਹ ਤਕਰਾਰ ਵਾਲੀ ਸਿਚੁਏਸ਼ਨ ਨਹੀਂ ਆਏਗੀ, ਉਹਨਾਂ ਨੂੰ ਆਪਣੇ ਆਪਣੇ ਦਾਇਰੇ ਪਤਾ ਹੋਣਗੇ।
ਹਾਂ, ਉਹ ਵੀ ਫਿਕਸਡ ਹੋਵੇ, ਉਹ ਵੀ ਫਿਕਸਡ ਹੋਵੇ। ਜੀ। ਬਿਲਕੁਲ ਠੀਕ ਹੈ।
ਤੇ ਇਸੇ ਤਰ੍ਹਾਂ ਹੀ ਮੈਂ, ਇਹ ਬਹੁਤ ਲੰਬਾ ਵਿਸ਼ਾ ਹੈ ਤੇ ਮੈਂ ਥੋੜੀ ਕਿਉਂਕਿ ਗੱਲ ਕਰਨੀ ਤੁਹਾਡੇ ਨਾਲ। ਦੂਸਰਾ, ਜਦੋਂ ਸੈਕੰਡ ਐਡਮਿਨਿਸਟ੍ਰੇਟਿਵ ਰਿਫਾਰਮ ਕਮਿਸ਼ਨ ਬਣਿਆ ਤੇ ਉਸ ਤੋਂ ਬਾਅਦ ਜਸਟਿਸ ਐਮ ਐਮ ਪੰਛੀ ਦੀ ਉਹਨਾਂ ਨੂੰ ਬਹੁਤ ਵੱਡਾ ਐਮਬਿਟ ਦਿੱਤਾ ਗਿਆ, ਜਿਹਦੇ ਵਿੱਚ ਉਹਨਾਂ ਨੂੰ ਰეკਮੈਂਡੇਸ਼ਨ ਦਿੱਤੀਆਂ ਗਈਆਂ ਸੈਂਟਰ ਸਟੇਟ ਰਿਲੇਸ਼ਨ, ਫਿਰ ਤੁਹਾਡੇ ਪੁਲਿਸ ਦਾ ਲੱਗਣਾ, ਪੈਸਿਆਂ ਦਾ ਆਦਾਨ ਪ੍ਰਦਾਨ ਤੇ ਜਾਤ ਪਾਤ ਦੇ ਉੱਤੇ ਆਧਾਰ ਤੇ ਜੇ ਕੋਈ, ਮਤਲਬ ਬੜਾ ਲਾਰਜ ਐਮਬਿਟ ਸੀਗਾ।
ਹੂੰ। ਹੂੰ।
ਉਹਦੇ ਵਿੱਚ ਉਹਨਾਂ ਨੇ ਗੱਲ ਕੀਤੀ ਕੋਆਪਰੇਟਿਵ ਫੈਡਰਲਿਜ਼ਮ ਦੀ।
ਹੂੰ ਹੂੰ।
ਕੋਆਪਰੇਟਿਵ ਫੈਡਰਲਿਜ਼ਮ ਨੂੰ ਜਦੋਂ ਗੱਲ ਕੀਤੀ, ਸਰਕਾਰੀਆ ਸਾਹਿਬ ਨੇ ਤਾਂ ਕਿਹਾ ਸੀ ਵੀ ਇਹਦੇ ਵਿੱਚ ਕਨਸਟੀਟਿਊਸ਼ਨ 'ਚ ਕੋਈ ਕਰਨ ਦੀ ਜ਼ਰੂਰਤ ਨਹੀਂ ਹੈ, ਸੈਂਟਰ ਵੱਡਾ ਭਰਾ ਹੋ ਕੇ ਛੋਟੇ ਭਰਾ ਨਾਲ ਜਦੋਂ ਕੰਮ ਕਰੇ ਤੇ ਸਮਝ ਬੂਝ ਨਾਲ ਕੰਮ ਲਵੇ, ਪ੍ਰੋਫੈਸ਼ਨਲ ਏਰੀਆ ਮਤਲਬ ਗਰਾਊਂਡ ਤੇ ਕੰਮ ਕਰੇ, ਠੀਕ ਹੈ।
ਹੂੰ। ਜੀ। ਹੂੰ।
ਸੈਕੰਡ, ਉਹਨਾਂ ਨੇ ਬੜੀ ਇੰਪੋਰਟੈਂਟ ਇੱਕ ਗੱਲ ਕਹੀ ਸੀ, ਦੇਖੋ ਕੋਈ ਵਧੀਆ ਰੈਕਮੈਂਡੇਸ਼ਨ ਨੇ ਉਹਦੀਆਂ, ਚੌਦਾਂ ਸੌ ਛਪੰਜਾ ਪੰਨੇ ਦੀ ਰਿਪੋਰਟ ਹੈ, ਤਿੰਨ ਸੌ ਚੌਵੀ ਰੈਕਮੈਂਡੇਸ਼ਨ ਨੇ। ਉਹਦੇ 'ਚ ਇੱਕ ਰੈਕਮੈਂਡੇਸ਼ਨ ਇਹ ਸੀ, ਕੰਕਰੈਂਟ ਲਿਸਟ ਦੇ ਵਿੱਚ ਜਿਹੜੇ ਟ੍ਰਾਂਸਫਰਡ ਸਬਜੈਕਟ ਨੇ, ਜਿਹੜੇ ਛਿਹੱਤਰ ਸਾਲ ਚ ਬਿਆਲੀਵੀਂ ਅਮੈਂਡਮੈਂਟ ਸੋਧ ਕਰਕੇ ਕਨਸਟੀਟਿਊਸ਼ਨ ਲਿਆਏ ਗਏ, ਜਿਵੇਂ ਕਿ education, forest, wild life act ਵਗੈਰਾ, ਇਹ ਪੰਜ ਛੇ ਸੀ।
ਹੂੰ। ਹੂੰ। ਜੀ।
ਉਹਦੇ ਚ ਉਹਨਾਂ ਨੇ ਕਿਹਾ ਵੀ ਟ੍ਰਾਂਸਫਰ ਸਬਜੈਕਟ ਜ਼ਰੂਰ ਤੁਹਾਡੇ ਕੋਲ ਆ ਗਏ, ਕੰਕਰੈਂਟ ਲਿਸਟ ਤੁਸੀਂ ਬਣਾ ਸਕਦੇ ਹੋ, ਪਰ ਤੁਸੀਂ ਸੈਂਟਰ ਦੀ ਸਟੇਟ ਦੀ ਐਡਵਾਈਸ ਨੂੰ ਪਹਿਲ ਦੇਣੀ ਹੈ।
ਹਾਂ। ਹੂੰ।
ਜਿਵੇਂ ਕਿ ਤੁਸੀਂ ਦੇਖੋ ਫੋਰੈਸਟ ਦੇ ਵਿੱਚ, ਤੁਸੀਂ ਵਾਈਲਡ ਲਾਈਫ ਦੇ ਵਿੱਚ, ਐਜੂਕੇਸ਼ਨ ਦੇ ਵਿੱਚ ਇਹ ਪੁੱਛਿਆ ਨਹੀਂ ਜਾਂਦਾ ਬਈ ਸਟੇਟਾਂ ਕੋਲੋਂ ਪਹਿਲਾਂ ਪੁੱਛਿਆ ਨਹੀਂ ਜਾਂਦਾ।
ਹੂੰ। ਰਾਈਟ।
ਸੋ ਇਹ ਜਿਹੜੀਆਂ ਇਹ ਜਿਹੜੇ ਟਕਰਾਅ ਦੇ ਮੁੱਦੇ ਨੇ, ਇਹ ਬੜੀ ਵਾਰੀ ਡਿਸਕਸ ਹੋ ਗਏ, ਇਹਨਾਂ ਰੈਕਮੈਂਡੇਸ਼ਨ ਨੂੰ ਲਾਗੂ ਕੋਈ ਨਹੀਂ ਕਰਦਾ ਕਿ ਪੋਲੀਟੀਕਲ will ਹੈ। ਅਗਲਾ ਸਮਝਦਾ ਮੇਰਾ ਕੰਟਰੋਲ ਰਹੇਗਾ, ਮੈਂ ਬੰਦੇ ਭੇਜਾਂਗਾ, ਉਹ ਮੇਰਾ ਗਵਰਨਰ ਹੋਏਗਾ, ਉਹ ਕਿਸੇ ਵੇਲੇ ਵੀ ਤਿੰਨ ਸੌ ਛਪੰਜਾ ਥੱਲੇ ਦੂਸਰੀ ਸਰਕਾਰ ਨੂੰ ਤੋੜ ਸਕਦਾ।
ਸੋ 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 ਕਰਨਲ ਗਿੱਲ, ਜਿਹੜੇ ਜਿਹੜੀਆਂ ਵੱਖ-ਵੱਖ ਕਮੇਟੀਆਂ ਦੀਆਂ ਜਾਂ ਕਮਿਸ਼ਨਸ ਦੀਆਂ ਰੈਕਮੈਂਡੇਸ਼ਨਸ ਨੇ, ਉਹਨਾਂ ਨੂੰ ਲਾਗੂ ਕਰਨਾ ਚਾਹੀਦਾ।
ਯੈਸ, ਉਹਨਾਂ ਦਾ ਵੱਡਾ ਗੱਲ ਇਹ ਹੈ ਵੀ ਜੇ ਸੈਂਟਰ ਨੂੰ ਲੱਗਦਾ ਹੈ ਕਿ ਇਹ ਸਾਡੇ 'ਚ ਇਹ ਉਣਤਾਈਆਂ ਤਦੀ ਇਹ ਕਮੇਟੀਆਂ ਬਣੀਆਂ ਨਾ, ਉਹਨਾਂ ਦੀ ਰეკਮੈਂਡੇਸ਼ਨ ਨੂੰ ਲਾਗੂ ਕਰਨਾ ਕਨਸਟੀਟਿਊਸ਼ਨਲੀ।
ਹੂੰ
ਦੇਖੋ, ਜੇ ਇੱਕ ਗੱਲ ਕਾਗਜ਼ਾਂ 'ਚ ਰਹਿ ਜਾਣੀ, ਇੱਕ ਕਨਸਟੀਟਿਊਸ਼ਨ ਦੇ ਵਿੱਚ ਆਉਣੀ ਬਈ ਸਟੇਟ ਡਿਸਕਸ ਕਰੂਗੀ, ਸੈਂਟਰ ਡਿਸਕਸ ਕਰੇਗਾ before appointing a governor with the ਜਿਹੜਾ ਚੀਫ ਮਿਨਿਸਟਰ ਇਨ ਸਟੇਟ ਹੈਗਾ।
ਹੂੰ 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 ਹੂੰ
ਸੋ ਇਹ ਜੇ ਕਨਸਟੀਟਿਊਸ਼ਨਲ ਨਾਰਮ ਹੋ ਜਾਏਗਾ ਤਾਂ ਆਪਣੇ ਆਪ ਹੀ ਲਾਗੂ ਹੋਏਗਾ ਤੇ ਫਿਰ ਟਕਰਾਅ ਘੱਟ ਜਾਣਗੇ। ਮੇਰੀ ਇਹ ਗੱਲ।
ਠੀਕ।